ਨਾਵਲ(ਮਿੱਤਰ ਪਿਆਰੇ ਨੂੰ), ਲੇਖਕ-ਜਸਵੰਤ ਸਿੰਘ ਕੰਵਲ। ਭਾਗ ਦੂਸਰਾ, ਅੰਕ ਦੂਸਰਾ। ਉਦੋਂ ਮੈਂ ਕੁੱਲ 11 ਵਰ੍ਹਿਆਂ ਦੀ ਸੀ, ਜਦ ਤੁਹਾਨੂੰ ਪਹਿਲੀ ਵਾਰ ਵੇਖਿਆ। ਤੁਸੀਂ ਬੇਜੀ ਨਾਲ ਕਰਤਾਰੇ ਦੇ ਵਿਆਹ ਉੱਤੇ ਮਾਜਰੀ ਆਏ ਹੋਏ ਸੀ। ਇਹ ਵੀ ਮੈਨੂੰ ਉਦੋਂ ਹੀ ਪਤਾ ਲੱਗਾ ਕਿ ਤੁਹਾਡੇ ਪਿਤਾ ਜੀ ਦੇ ਮਾਜਰੀ ਨਾਨਕੇ ਸਨ ਤੇ ਚਾਚਾ ਜਿੰਦੂ ਤੁਹਾਡੇ ਪਿਤਾ ਜੀ ਦੇ ਮਾਮਾ ਦਾ ਪੁੱਤ-ਭਰਾ ਸੀ। ਤੁਹਾਡੇ ਪਿਤਾ ਜੀ ਫ਼ੌਜ ਵਿੱਚ ਕਪਤਾਨ ਰਹਿ ਚੁੱਕੇ ਸਨ। ਉਹਨਾਂ ਹੀ ਕਦੇ ਜਿੰਦੂ ਚਾਚੇ ਨੂੰ ਭਰਤੀ ਕਰਵਾਇਆ ਸੀ। ਚਾਚਾ ਦੱਸਦਾ ਹੁੰਦਾ ਏ। ਤੁਸੀਂ 9 ਸਾਲ ਦੇ ਸੀ, ਜਦੋਂ ਤੁਹਾਡੇ ਪਿਤਾ ਜੀ ਸਵਰਗਵਾਸ ਹੋ ਗਏ ਸਨ। ਤੁਹਾਡੇ ਘਰ ਦਾ ਕੋਈ ਹਾਲ ਨਹੀਂ ਸੀ। ਮਤਰੇਏ ਭਰਾ ਵੱਲੋਂ ਹੀ ਅੱਡ ਹੋ ਚੁੱਕਾ ਸੀ। ਦੋ ਜਵਾਨ ਭੈਣਾਂ ਸਨ। ਹਵੇਲੀ ਤੇ ਜਾਇਦਾਦ ਢੇਰ ਸੀ, ਜਿਹਦੀ ਸੰਭਾਲ ਕਰਨ ਵਾਲਾ ਕੋਈ ਨਹੀਂ ਸੀ। ਚਾਚਾ ਤੁਹਾਡੇ ਪਿਤਾ ਦਾ ਆੜੀ ਸੀ। ਕਈ-ਕਈ ਹਫ਼ਤੇ ਕੰਗਣਵਾਲ ਰਹਿੰਦਾ। ਕਿੰਨੀ ਖ਼ੁਸ਼ਕਿਸਮਤੀ ਦੀ ਗੱਲ, ਜਿੰਦੂ ਚਾਚੇ ਨੇ ਤੁਹਾਨੂੰ ਵੀ ਖਿਡਾਇਆ ਸੀ। ਮੋਢਿਆਂ ਉੱਤੇ ਚੁੱਕ-ਚੁੱਕ ਕੇ ਮੇਲੇ ਵਿਖਾਏ ਸਨ। ਇਹ ਸਾਡਾ ਪਾਲਕ ਜਿੰਨਾ ਸਾਡੇ ਕਾਰਨ ਦੁਖੀ ਸੀ, ਤੁਸੀਂ ਉਸ ਦਾ ਹਿੱਸਾ ਵੀ ਅਨੁਮਾਨ ਨਹੀਂ ਲਾ ਸਕਦੇ। ਤੀਵੀਂ ਅਜਿਹੇ ਤਿੱਖੇ ਅਹਿਸਾਸ ਨਾਲ ਹਮੇਸ਼ਾ ਚਿਰਾਂਦੀ ਏ ਤੇ ਮਰਦ ਕਈ ਸੰਜੀਦਾ ਗੱਲਾਂ ਨੂੰ ਵੀ ਅਣਗੌਲਿਆ ਕਰ ਛੱਡਦਾ ਹੈ। ਭਾਵੇਂ ਮੈਂ ਜ਼ਿੰਦਗੀ ਭਰ ਤੁਹਾਨੂੰ ਕੋਈ ਰੋਸ ਨਹੀਂ ਦਿੱਤਾ, ਪਰ ਤੁਹਾਡੀ ਇਸ ਬੇਪਰਵਾਹੀ ਨੇ ਮੈਨੂੰ ਕਿਸੇ ਥਾਂ ਜੋਗੀ ਨਹੀਂ ਛੱਡਿਆ। ਖ਼ੈਰ, ਮੇਰੇ ਰਾਮ, ਇਹ ਜਨਮ ਤੁਮਾਰੇ ਲੇਖੇ। ਕਾਸ਼, ਇਹ ਲੇਖੇ ਲੱਗ ਜਾਂਦਾ, ਜ਼ਿੰਦਗੀ ਦਾ ਗਿਲਾ ਨਾ ਰਹਿੰਦਾ। ਮਨ ਦਾ ਚੋਰਾ ਇਹ ਹੈ ਕਿ ਲੇਖੇ ਨਾ ਲੱਗ ਸਕਿਆ। ਜਿਹੇ ਆਏ ਤੇਹੇ ਤੁਰ ਚੱਲੇ, ਸਾਡੇ ਆਇਆਂ ਦੀ ਕਦਰ ਨਹੀਂ। ਕਦਰਾਂ ਨਹੀਂ ਪੁਆਉਣਾ ਚਾਹੁੰਦੀ। ਤੁਹਾਡੀ ਸੇਵਾ ਲੋੜੀਂਦੀ ਸਾਂ। ਛਾਵੇਂ ਖਲੋਣਾ, ਜਿੱਥੋਂ ਤੁਹਾਡਾ ਮੂੰਹ ਵੇਖ ਸਕਾਂ। ਵਾਟਾਂ ਮਾਰਦੇ ਤੁਹਾਡੇ ਪੈਰ ਘੁੱਟਣਾ ਚਾਹੁੰਦੀ ਸਾਂ। ਉਹਨਾਂ ਦੀ ਧੂੜ ਮੱਥੇ ਲਾਉਣਾ, ਇਹ ਨਸੀਬ ਮੈਨੂੰ ਮਿਲ ਨਾ ਸਕਿਆ। ਲੋਕ ਆਂਹਦੇ ਐ, ਮੈਂ ਐਨੀ ਸੋਹਣੀ ਆਂ ਕਿ ਤਾਰੀਫ਼ਾਂ ਲਈ ਸ਼ਬਦ ਨਹੀਂ ਜੁੜਦੇ। ਸ਼ਾਇਦ ਤੁਸੀਂ ਮੈਨੂੰ ਵੇਖਿਆ ਹੀ ਨਹੀਂ ਹੋਣਾ। ਮੈਂ ਜਨਮਾਂ ਪਿਆਸੀ ਤੁਹਾਡੇ ਮੁੱਖ ਵੱਲ ਹੀ ਵੇਖਦੀ ਰਹੀ, ਪਰ ਮੇਰੇ ਤਿਹਾਏ ਬੁੱਲ੍ਹਾਂ ਲਈ ਉੱਥੇ ਇੱਕ ਬੂੰਦ ਨਹੀਂ ਸੀ। ਕਾਸ਼ ਇਹ ਰੂਪ, ਜਿਹਦੀਆਂ ਲੋਕੀਂ ਸਿਫ਼ਤਾਂ ਕਰ-ਕਰ ਨਹੀਂ ਰੱਜਦੇ, ਤੁਸੀਂ ਆਪਣੇ ਖੇਤੀਂ ਬੀਜ ਲੈਂਦੇ, ਮੈਂ ਮਹਿੰਦੀ ਬਣ ਕੇ ਉੱਗਦੀ। ਤੁਹਾਡੀ ਪੈਲੀ ਨਾ ਸਹੀ, ਉਸ ਦੀ ਵਾੜ ਸਮਝ ਕੇ ਹੀ ਰੱਖ ਲੈਂਦੇ। ਸਾਡੀ ਸੰਭਾਲ ਲਈ ਜਿੰਨਾ ਚਾਚੇ ਨੇ ਵਾੜ ਬਣ ਕੇ ਜ਼ਬਰ ਝਾਲਿਆ, ਕੋਈ ਰੱਬ ਵੀ ਨਹੀਂ ਕਰ ਸਕਦਾ। ਤੁਹਾਡੇ ਪਿਤਾ ਦੀ ਮੌਤ ਪਿੱਛੋਂ ਜਿੰਦੂ ਨੇ ਕੰਗਣਵਾਲ ਜਾਣਾ ਛੱਡ ਦਿੱਤਾ ਸੀ। ਤੁਹਾਡੀ ਬੀਜੀ ਨੂੰ ਇਸ ਗੱਲ ਦਾ ਬੜਾ ਦੁੱਖ ਸੀ। ਉਸ ਜਾਣ ਕੇ ਗੱਲ ਵੀ ਰੜਕਾਈ, ਜਿਉਂਦਿਆਂ ਦੇ ਮੂੰਹ ਮੁਲਾਜ਼ੇ ਹੁੰਦੇ ਨੇ। ਪਿੱਛੋਂ ਸਾਕ-ਸਕੀਰੀਆਂ ਵੀ ਪਤਲੀਆਂ ਪੈ ਜਾਂਦੀਆਂ ਹਨ। ਚਾਚੇ ਨੂੰ ਇਹ ਕਾਨੀ ਮਾਰ ਕੇ ਸੁੱਟ ਗਈ। ਉਹ ਮੂੰਹੋਂ ਕੁਝ ਨਾ ਬੋਲਿਆ ਤੇ ਕਸੀਸ ਭਰ ਕੇ ਰਹਿ ਗਿਆ।
ਚਾਚਾ ਤੁਹਾਡੇ ਘਰ ਲਈ ਪਾਣੀ ਦੀ ਥਾਂ ਲਹੂ ਡੋਲ੍ਹ ਸਕਦਾ ਸੀ। ਪਰ ਅਸਲ ਗੱਲ ਬਿਲਕੁਲ ਹੋਰ ਸੀ। ਘਰ ਦੇ ਕਾਰ-ਵਿਹਾਰ ਦੀ ਸੰਭਾਲ ਲਈ ਤੁਹਾਡੇ ਮਾਮਾ ਜੀ ਆ ਗਏ ਸਨ। ਰੱਬ ਜਾਣੇ, ਅੰਦਰ ਖਾਤੇ ਕੀ ਖਾਰ ਸੀ ਕਿ ਤੁਹਾਡੇ ਮਾਮਾ ਜੀ ਤੇ ਚਾਚੇ ਦੀ ਨਾ ਬਣ ਸਕੀ। ਸ਼ਾਇਦ ਮਾਮਾ ਜੀ ਚਾਚੇ ਬਾਰੇ ਖ਼ਿਆਲ ਕਰਦੇ ਸਨ, ਇਹ ਆਪਣਾ ਘਰ ਵੱਲ ਖਿੱਚ-ਧੂਹ ਕਰੇਗਾ। ਜਿੰਦੂ ਤੁਹਾਡੇ ਪਿਤਾ ਜੀ ਨਾਲ ਸ਼ਰਾਬ ਜ਼ਰੂਰ ਪੀ ਲੈਂਦਾ ਸੀ, ਪਰ ਕਿਸੇ ਤਰ੍ਹਾਂ ਦਾ ਲਾਲਚ ਉਹਦੇ ਕੋਹਾਂ ਨੇੜੇ ਨਹੀਂ ਆਇਆ ਸੀ। ਇਸ ਗੱਲ ਨੂੰ ਅਸੀਂ ਦੋਵੇਂ ਚੰਗੀ ਤਰ੍ਹਾਂ ਜਾਣਦੇ ਹਾਂ। ਚਾਚੇ ਤੇ ਮਾਮੇ ਦੀ ਖਾਰ ਹੀ ਸਾਡੇ ਨਸੀਬਾਂ ਵਿੱਚ ਰਾਹੂ ਬਣੀ ਹੈ। ਮੈਨੂੰ ਯਾਦ ਹੈ, ਚਾਚੇ ਨੇ ਵਿਆਹ ਉੱਤੇ ਇਉਂ ਤੁਹਾਡੀ ਜਾਣ-ਪਛਾਣ ਕਰਵਾਈ ਸੀ, "ਇਹ ਹਰਦੀਪ ਐ ਪ੍ਰਕਾਸ਼, ਮੇਰਾ ਭਾਣਜਾ ਕੰਗਣਵਾਲ ਤੋਂ, ਮੇਰੇ ਯਾਰ ਦਾ ਲਾਲ, ਤੇ ਇਹ ਇਹਦੇ ਬੀਜੀ।" ਚਾਚੇ ਦੀ ਕਾਰਵਾਈ ਜਾਣ-ਪਛਾਣ ਨਾਲ ਮੈਂ ਸਮਝਦੀ ਸਾਂ, ਆਪਣਿਆਂ ਨੂੰ ਹੀ ਮਿਲ ਰਹੀ ਹਾਂ। ਮੈਨੂੰ ਇੱਕ-ਇੱਕ ਗੱਲ ਦਾ ਚੇਤਾ ਹੀ ਨਹੀਂ, ਸਗੋਂ ਮੇਰੇ ਦਿਲ ਉੱਤੇ ਮੂਰਤ ਵਾਂਗ ਉੱਕਰੀਆਂ ਪਈਆਂ ਹੋਈਆਂ ਹਨ। ਤੁਸੀਂ ਉਦੋਂ ਵੀ ਟਿੱਕੀ ਵਾਲੀ ਸੋਹਣੀ ਪੱਗ ਬੰਨ੍ਹ ਲੈਂਦੇ ਸੀ। ਸੰਧੂਰੀ ਰੰਗ ਤੁਹਾਨੂੰ ਕਿੰਨਾ ਜੱਚਦਾ ਸੀ। ਬੇਜੀ ਨੇ ਮੈਨੂੰ ਬੁੱਕਲ ਵਿੱਚ ਲੈ ਕੇ ਪਿਆਰ ਦਿੱਤਾ। ਭਾਵੇਂ ਮੇਰੀ ਉਮਰ ਉਦੋਂ ਵੀ ਬਾਲੜੀ ਹੀ ਸੀ, ਪਰ ਮੈਂ ਮਹਿਸੂਸ ਕੀਤਾ ਕਿ ਕਿਵੇਂ ਆਪਣੀ ਮਾਂ ਦੀ ਬੁੱਕਲ ਵਿੱਚ ਆ ਗਈ ਹਾਂ। ਮੇਰਾ ਰੋਣ ਨੂੰ ਜੀਅ ਕੀਤਾ, ਪਰ ਮੈਂ ਰੋਈ ਨਹੀਂ। ਮੈਂ ਤੁਹਾਨੂੰ ਇਸ ਤਰ੍ਹਾਂ ਤੱਕਿਆ, ਜਿਵੇਂ ਕੋਈ ਜਨਮਾਂ ਦੇ ਵਿਛੜੇ ਵੀਰ ਨੂੰ ਵੇਖੇ। ਤੁਸੀਂ ਸਰਸਰੀ ਨਜ਼ਰਾਂ ਨਾਲ ਵੇਖਦੇ ਸਤਿ ਸ੍ਰੀ ਅਕਾਲ ਕਹਿ ਕੇ ਚਾਹ ਉੱਤੇ ਜਾ ਬੈਠੇ। ਭਾਵੇਂ ਮੈਨੂੰ ਉਦੋਂ ਕੋਈ ਸੂਝ ਨਹੀਂ ਸੀ, ਪਰ ਮੈਂ ਮਾਪਿਆਂ ਤੇ ਭਰਾਵਾਂ ਬਾਰੇ ਚਾਹੁੰਦੀ ਸਾਂ ਤੁਸੀਂ ਮੇਰੇ ਨਾਲ ਗੱਲ ਕਰੋ। ਕਿਵੇਂ ਮੈਂ ਜਨਮ ਤੋਂ ਹੀ ਦੁਖੀ ਸਾਂ, ਇਕੱਲੀ ਕਿਵੇਂ ਪਲੀ ਤੇ ਕਿਵੇਂ ਇੱਥੇ ਆਈ, ਆਦਿ ਬਾਰੇ ਹਮਦਰਦੀ ਜਤਾਓ। ਤੁਸੀਂ ਕੋਈ ਧਿਆਨ ਨਾ ਦਿੱਤਾ। ਤੁਹਾਡੀ ਬੀਜੀ ਤੇ ਮੇਰੀ ਮਾਸੀ ਨਾਲ ਗੱਲੀਂ ਜੁਟ ਗਈ। ਮੈਂ ਤੁਹਾਡਾ ਧਿਆਨ ਖਿੱਚਣ ਲਈ ਦੁਬਾਰਾ ਚਾਹ ਪੁੱਛੀ, ਪਰ ਤੁਸਾਂ ਸਾਊ ਮੁੰਡਿਆਂ ਵਾਂਗ ਨਾਂਹ ਕਰ ਦਿੱਤੀ। ਮੇਰਾ ਦਿਲ ਟੁੱਟ ਗਿਆ। ਇਸ ਤਰ੍ਹਾਂ ਹੀ ਅੱਜ ਤੱਕ ਮੇਰੀ ਹਰ ਖ਼ਾਹਿਸ਼ ਨਾਲ ਵਾਪਰੀ ਏ। ਮੈਨੂੰ ਸਭ ਕੁਝ ਹੀ ਕੱਲ੍ਹ ਵਾਂਗ ਯਾਦ ਹੈ, ਪਰ ਤੁਹਾਡੀ ਆਕਾਰੀ ਮੂਰਤ ਸਾਹਵੇਂ ਮੈਂ ਸਭ ਕੁਝ ਹੀ ਭੁੱਲ ਜਾਂਦੀ ਹਾਂ। ਜ਼ਨਾਨੀ ਹਾਂ ਨਾ। ਤੁਸੀਂ ਉਦੋਂ ਤੱਕ ਅੱਠਵੀਂ ਜਮਾਤ ਪਾਸ ਕਰ ਲਈ ਸੀ ਤੇ ਮੇਰੇ ਵਾਂਗ ਬਾਲ ਨਹੀਂ ਸੀ। ਤੁਹਾਡੀ ਬੇਜੀ ਦੇ ਦੱਸਣ ਅਨੁਸਾਰ ਪਿੰਡ ਦਾ ਸਕੂਲ ਛੱਡ ਕੇ ਸੁੱਖ ਨਾਲ ਤੁਸੀਂ ਮੰਡੀ ਨੌਵੀਂ ਵਿੱਚ ਦਾਖ਼ਲਾ ਲੈ ਲਿਆ ਸੀ। ਰੱਬ ਜਾਣੇ ਤੁਹਾਨੂੰ ਕਾਹਦਾ ਮਾਣ ਸੀ, ਚੰਗੇ ਘਰਾਣੇ, ਕੀਮਤੀ ਕੱਪੜਿਆਂ, ਬਹੁਤੀ ਪੜ੍ਹਾਈ ਦਾ, ਪਰ ਤੁਹਾਨੂੰ ਕੋਈ ਮਾਣ ਜ਼ਰੂਰ ਸੀ। ਤੁਸੀਂ ਮੁੱਲ ਦੀ ਹੀ ਗੱਲ ਕਰਦੇ ਸੀ। ਸਾਰੇ ਵਿਆਹ ਵਿੱਚ ਤੁਸੀਂ ਕੋਈ ਇੱਲਤ ਨਹੀਂ ਕੀਤੀ। ਮੈਂ ਚਾਹੁੰਦੀ ਸਾਂ ਤੁਸੀਂ ਕੋਈ ਖਰੂਦ ਕਰਦੇ, ਮੈਂ ਤੁਹਾਡੀ ਕਿਸੇ ਅਨੋਖੀ ਅਥਵਾ ਸ਼ਾਨਦਾਰ ਗੱਲ ਉੱਤੇ ਹੱਸਣਾ ਚਾਹੁੰਦੀ ਸਾਂ। ਤੁਸੀਂ ਮਲਕ-ਮਲਕ ਪੈਰ ਪੁੱਟਦੇ, ਜਿਵੇਂ ਪੱਧਰੀ ਧਰਤੀ ਉੱਤੇ ਵੀ ਤਿਲਕ ਪਵੋਗੇ। ਹੱਥ ਮੈਲਾ ਹੋਣ ਤੋਂ ਪਹਿਲਾਂ ਰੁਮਾਲ ਕੱਢ ਕੇ ਸਾਫ਼ ਕਰ ਲੈਂਦੇ। ਤੁਹਾਡੇ ਵਿੱਚ ਮੁੰਡਿਆਂ ਵਾਲੀ ਕੋਈ ਗੱਲ ਨਹੀਂ ਸੀ, ਪਰ ਇੱਕ ਆਕੜ ਜ਼ਰੂਰ ਸੀ, ਜਿਸ ਕਾਰਨ ਧੌਣ ਨਹੀਂ ਮੁੜਦੀ ਸੀ। ਫਿਰ ਵੀ ਤੁਸੀਂ ਮੈਨੂੰ ਸਾਰਿਆਂ ਵਿੱਚੋਂ ਚੰਗੇ ਲੱਗੇ, ਪਤਾ ਨਹੀਂ ਕਿਉਂ? ਇਹ ਗੱਲ ਮੈਂ ਅੱਜ ਤੱਕ ਨਹੀਂ ਜਾਣ ਸਕੀ, ਸ਼ਾਇਦ ਕੋਈ ਔਰਤ ਵੀ ਨਾ ਜਾਣ ਸਕੇ। ਮੇਰੇ ਮਨ ਵਿੱਚ ਬੜਾ ਚਾਅ ਸੀ, ਤੁਹਾਡੇ ਕਿਸੇ ਕੰਮ ਆਵਾਂ। ਤੁਸੀਂ ਆਖੋ, "ਪ੍ਰਕਾਸ਼, ਪਾਣੀ ਦਾ ਇੱਕ ਗਲਾਸ, ਨਹਾਉਣ ਲਈ ਪਾਣੀ, ਮੇਰਾ ਤੌਲੀਆ ਫੜਾਈਂ।" ਪਰ ਖੋਟੀ ਕਿਸਮਤ, ਤੁਸੀਂ ਕੁਝ ਵੀ ਨਾ ਮੰਗਿਆ। ਇਹ ਇਸ ਜਹਾਨ ਦੀ ਕਿੰਨੀ ਬਦਕਿਸਮਤੀ ਹੈ, ਕੋਈ ਕਿਸੇ ਦੇ ਕੰਮ ਆਉਣਾ ਚਾਹੇ, ਪਰ ਉਸਨੂੰ ਵਾਂਝਿਆ ਕਰ ਦਿੱਤਾ ਜਾਵੇ। ਸਾਰਾ ਵਿਆਹ ਤੁਸੀਂ ਭੋਏ ਤੋਂ ਨਜ਼ਰ ਨਾ ਚੁੱਕੀ ਜਾਂ ਪੰਜਾਬੀ ਰਸਾਲੇ ਨਾਲ ਚੰਬੋੜੀ ਰੱਖੀ, ਜਿਸ ਦੇ ਪਹਿਲੇ ਸਫ਼ੇ ਉੱਤੇ ਸੂਹਾ ਗੁਲਾਬ ਖਿੜਿਆ ਹੋਇਆ ਸੀ। ਮੈਂ ਸੌ ਬਹਾਨਿਆਂ ਨਾਲ ਤੁਹਾਨੂੰ ਵੇਖਦੀ, ਪਰ ਤੁਸੀਂ ਸਮਾਧੀ ਤੋੜਨ ਵਿੱਚ ਹੀ ਨਹੀਂ ਆਉਂਦੇ ਸੀ। ਮੈਂ ਆਪੇ ਉੱਤੇ ਖਿਝੀ, ਤਲਖ਼ ਵੀ, ਪਰ ਤੁਹਾਨੂੰ ਵੇਖਣੋਂ ਦਿਲ ਨੂੰ ਨਾ ਮੋੜ ਸਕੀ। ਉਦੋਂ ਮੇਰੇ ਵਿੱਚ ਵੀਰਾਂ-ਭਰਾਵਾਂ ਵਾਲਾ ਹੀ ਨਿਰਛਲ ਜਜ਼ਬਾ ਸੀ, ਜਵਾਨ ਕੁੜੀ ਦੀ ਭਾਵਨਾ ਵਾਲੀ ਪਰਛਾਈ ਤੱਕ ਨਹੀਂ ਸੀ। ਮੈਂ ਤੇ ਹਰਦੀਪ ਜੀ, ਇਹੀ ਦੱਸਣਾ ਏ, ਤੁਹਾਨੂੰ ਕਿੱਥੋਂ-ਕਿੱਥੋਂ ਚਾਹੁੰਦੀ ਆਈ ਹਾਂ। ਮੈਂ ਤੇ ਤੁਹਾਡੇ ਵਿਗਿਆਨ ਤੋਂ ਪਾਰ ਜਾ ਕੇ ਜਨਮਾਂ ਦੀ ਸਾਂਝ ਚਲਾਈ ਏ। ਜਿਹੜਾ ਮਿਲ ਨਾ ਸਕੇ, ਉਸਦੀ ਹਰ ਕੋਈ ਚਾਹ ਛੱਡ ਦਿੰਦਾ ਏ। ਪਰ ਇਹ ਜ਼ਹਿਰ ਮੈਂ ਅੰਮ੍ਰਿਤ ਬਣਾ ਕੇ ਪੀਤੀ। ਸ਼ਾਇਦ ਏਨੀ ਰਾਹੀਂ ਤੁਸੀਂ ਆਉਣਾ ਨਹੀਂ, ਪਰ ਮੈਂ ਫਿਰ ਵੀ ਧਰਨਾ ਮਾਰੀ ਬੈਠੀ ਹਾਂ। ਭੂਤ ਰਿਹਾ ਨਹੀਂ, ਵਰਤਮਾਨ ਮੇਰਾ ਗੁੰਮ ਗਿਆ, ਭਵਿੱਖ ਵਿੱਚ ਕਾਲਾ ਸੂਰਜ ਚਮਕ ਰਿਹਾ ਹੈ, ਪਰ ਸਮਾਂ ਮੇਰੇ ਵਿਸ਼ਵਾਸ ਦੀ ਫਿਰ ਵੀ ਬਾਂਹ ਨਹੀਂ ਫੜ ਸਕਦਾ। ਇਹ ਇੱਕ ਜਨਮ ਦੀ ਕਮਾਈ ਨਹੀਂ ਹੋ ਸਕਦੀ। ਮੇਰਾ ਮਨ ਸੌ ਵਾਰ ਡੋਲਿਆ ਹੈ। ਸਾਗਰ ਵਿੱਚ ਜਵਾਰ-ਭਾਟੇ ਚੱਲਦੇ ਹੀ ਰਹਿੰਦੇ ਹਨ, ਪਰ ਮੇਰੇ ਮਨ ਦੀ ਬੇੜੀ ਨੇ ਇੱਕ ਤੁਹਾਡੇ ਚਾਨਣ ਦੀ ਟੇਕ ਸਾਧੀ ਹੈ। ਮੈਨੂੰ ਤਾਂ ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਮੇਰਾ ਆਉਣ-ਜਾਣ ਮਿਟ ਗਿਆ ਹੈ। ਵਿਆਹ ਮੁੱਕ ਗਿਆ। ਤੁਸੀਂ ਵਾਪਸ ਕੰਗਣਵਾਲ ਜਾਣਾ ਸੀ। ਮੇਰਾ ਦਿਲ ਥੋੜ੍ਹਾ ਹੋ ਰਿਹਾ ਸੀ। ਵੇਖਿਆ ਜਾਵੇ ਤਾਂ ਇਹ ਕੋਈ ਖ਼ਾਸ ਘਟਨਾ ਨਹੀਂ ਸੀ, ਕੇਵਲ ਤਿੰਨ-ਚਾਰ ਦਿਨਾਂ ਦੀ ਸਰਸਰੀ ਜਿਹੀ ਸਾਂਝ ਸੀ। ਪਰ ਰੱਬ ਹੀ ਜਾਣਦਾ, ਇਹ ਸਧਾਰਨ ਮੇਰੇ ਲਈ ਵਿਸ਼ੇਸ਼ ਕਿਵੇਂ ਬਣ ਗਿਆ। ਤੁਹਾਡੀ ਸੰਧੂਰੀ ਪੱਗ ਅੱਜ ਵੀ ਊਸ਼ਾ ਵਾਂਗ ਹੱਸ ਰਹੀ ਸੀ, ਜਿਵੇਂ ਕੋਈ ਸੂਰਜ ਸਿਰ ਉੱਤੇ ਆ ਬਿਰਾਜਿਆ ਹੋਵੇ। ਪਿੰਡੋਂ ਬਾਹਰ ਛੱਡਣ ਜਾਣ ਲਈ ਮੈਂ ਜਾਣ ਕੇ ਤੁਹਾਡੇ ਬੇਜੀ ਦੀ ਗੰਢ ਚੁੱਕ ਲਈ। ਹੁਣ ਇਉਂ ਜਾਪਦਾ ਏ, ਜਿਵੇਂ ਇਹ ਗੰਢ ਸਾਰੀ ਉਮਰ ਦੀ ਸਿਰ ਤੋਂ ਨਹੀਂ ਲੱਥੀ। ਤੁਸੀਂ ਅੱਗੇ-ਅੱਗੇ ਸਾਈਕਲ ਖਿੱਚੀ ਜਾ ਰਹੇ ਸੀ, ਪਿੱਛੇ ਆਉਣ ਲਈ ਆਪਣੇ ਆਪ ਇੱਕ ਲੀਹ ਬਣਦੀ ਗਈ। ਮਰਦ ਨੇ ਸਦਾ ਔਰਤ ਨੂੰ ਪਿੱਛੇ ਲਾਇਆ ਹੈ। ਔਰਤ ਦਾ ਦਾਅਵਾ ਹੈ, ਮਰਦ ਇੱਕ ਉਸਨੂੰ ਆਪਣੇ ਬਰਾਬਰ ਤੋਰ ਕੇ ਵੇਖੇ।
ਜੇ ਸੱਤੇ ਬਹਿਸ਼ਤਾਂ ਉਸ ਦੇ ਪੈਰਾਂ ਦੇ ਚੁੰਮਣ ਨਾ ਹੋ ਜਾਣ। ਤੀਵੀਂ ਦਾ ਇਤਿਹਾਸ ਹਸਰਤਾਂ ਦਾ ਕਬਰਸਤਾਨ ਹੈ। ਬੀਜੀ ਮਾਸੀ ਨੂੰ ਗਲ ਲਾ ਕੇ ਮਿਲੇ। ਤੁਹਾਡਾ ਵਿਛੜਨ ਦਾ ਸਮਾਂ ਆ ਗਿਆ ਸੀ। ਤੁਸੀਂ ਵੀ ਕੁਝ ਕਦਮਾਂ ਦੀ ਵਿੱਥ ਉੱਤੇ ਸਾਈਕਲ ਰੋਕ ਲਿਆ। ਮਾਸੀ ਨੇ ਤੁਹਾਨੂੰ ਅੱਗੇ ਜਾ ਕੇ ਪਿਆਰ ਦਿੱਤਾ। ਤੁਸਾਂ ਥੋੜ੍ਹਾ ਸਿਰ ਝੁਕਾ ਕੇ ਸਤਿ ਸ੍ਰੀ ਅਕਾਲ ਆਖੀ। ਮੈਂ ਤੁਹਾਨੂੰ ਮੁੜ ਕੇ ਇੱਕ ਵਾਰ ਜੀਅ ਭਰ ਤੱਕਿਆ। ਤੁਹਾਡੀ ਨਜ਼ਰ ਅਸਲੋਂ ਖਾਲੀ-ਖਾਲੀ ਸੀ, ਜਿਵੇਂ ਖਜੂਰ ਛਾਂ ਦੇਣ ਤੋਂ ਵੀ ਨਾਂਹ ਕਰ ਦੇਵੇ। ਬੀਜੀ ਨੇ ਗੰਢ ਮੇਰੇ ਕੋਲੋਂ ਲੈ ਲਈ, ਪਰ ਪਿਆਰ ਦੇਣਾ ਉਹ ਵੀ ਭੁੱਲ ਗਈ। ਜੇ ਮੇਰੀ ਕਿਸਮਤ ਹੁੰਦੀ, ਮੈਂ ਅੱਜ ਵੀ ਰੋ ਕੇ ਮਨ ਹੌਲਾ ਕਰ ਲੈਂਦੀ। ਉਸ ਵੇਲੇ ਮੇਰੇ ਦੁਖੀ ਮਨ ਦਾ ਭਗਵਾਨ ਵੀ ਅਨੁਮਾਨ ਨਹੀਂ ਲਾ ਸਕਦਾ ਸੀ। ਇੱਕ ਮਾਸੂਮ ਕੁੜੀ, ਜਿਸ ਦਾ ਮਾਂ-ਪਿਓ ਕੋਈ ਨਹੀਂ, ਘਰ-ਘਾਟ ਨਹੀਂ, ਨਿਆਸਰੀ ਹੈ, ਇਸ ਲਈ ਭਾਰ ਚੁੱਕ ਕੇ ਨਾਲ ਤੁਰਦੀ ਹੈ। ਕੋਈ ਮਾਂ ਸਿਰ ਉੱਤੇ ਹੱਥ ਰੱਖ ਦੇਵੇ, ਕੋਈ ਅਸੀਸ ਬਖ਼ਸ਼ੇਗੀ ਤੇ ਉਹ ਸਮਝੇਗੀ ਇਸ ਨਖੁੱਟੀ ਦੁਨੀਆਂ ਵਿੱਚ ਉਸ ਦਾ ਵੀ ਕੋਈ ਹੈ, ਸਾਂਝ ਹੈ, ਜੀਵਿਆ ਜਾ ਸਕਦਾ ਹੈ। ਪਰ ਜੋ ਇਸ ਜੱਗ ਵਿੱਚ ਹੈ, ਤੁਸਾਂ ਵੀ ਵੇਖ ਲਿਆ ਤੇ ਮੈਂ ਵੀ। ਜਿੱਥੋਂ ਕਿਤੋਂ ਮਹਿਕ ਉੱਠਦੀ ਹੈ, ਸਮਝ ਲਵੋ ਕਿਸੇ ਦੀਪ ਦੀ ਪ੍ਰਕਾਸ਼ ਦੀ ਅੱਧ-ਜਲੀ ਆਤਮਾ ਧੁਖ ਰਹੀ ਹੈ। ਰੱਬ ਈ ਜਾਣਦਾ ਏ, ਮੈਂ ਤੁਹਾਡੇ ਮਨ ਕਿਵੇਂ ਮਿਹਰ ਜਗ ਪਈ ਕਿ ਤੁਸੀਂ ਪੰਦਰੀਂ-ਵੀਹੀਂ ਦਿਨੀਂ ਮੰਡੀ ਦੇ ਸਕੂਲੋਂ ਪਿੰਡ ਨੂੰ ਪਰਤਦੇ ਮਾਜਰੀ ਹੋ ਕੇ ਜਾਣ ਲੱਗੇ। ਬਹੁਤੀ ਵਾਰ ਸਨਿੱਚਰ ਦੀ ਸ਼ਾਮ ਹੁੰਦੀ। ਸ਼ਾਇਦ ਤੁਹਾਨੂੰ ਮਿਲ ਕੇ ਜਾਣ ਲਈ ਚਾਚੇ ਨੇ ਆਖਿਆ ਸੀ। ਉਸ ਦਾ ਤੁਹਾਡੇ ਵਿੱਚ ਬਚਪਨ ਤੋਂ ਹੀ ਖ਼ਾਸ ਸਨੇਹ ਸੀ। ਇਹ ਵੀ ਹੋ ਸਕਦਾ ਹੈ ਮਾਸੀ ਨੇ ਤੁਹਾਡੇ ਕੰਨ ਫੂਕ ਮਾਰੀ ਹੋਵੇ। ਇਹ ਮੈਨੂੰ ਪਤਾ ਹੈ, ਤੁਸੀਂ ਆਪੀਂ ਆਉਣ ਵਾਲੇ ਨਹੀਂ। ਉਹ ਦਿਨ ਕਿੰਨੇ ਕਰਮਾਂ ਵਾਲੇ ਸਨ, ਤੁਹਾਡੇ ਆਉਣ ਨਾਲ ਵਿਹੜਾ ਭਰ ਜਾਂਦਾ। ਅੱਜ ਮੈਨੂੰ ਕਿਸੇ ਕੀਮਤ ਉੱਤੇ ਅੱਧੇ ਤੋਂ ਵੀ ਅੱਧਾ ਦਿਨ ਨਹੀਂ ਮਿਲ ਸਕਦਾ। ਕੁਦਰਤ ਦੀ ਬੇਪਰਵਾਹੀ ਤੇ ਕੰਜੂਸੀ ਦਾ ਕਿੱਥੇ-ਕਿੱਥੇ ਰੋਣਾ ਰੋਵਾਂ। ਇਸ ਚੰਦਰੀ ਦੁਨੀਆਂ ਕੋਲ ਤੇ ਮੇਰੇ ਲੱਪ ਹੰਝੂ ਬੋਚਣ ਜੋਗੀ ਤਲੀ ਵੀ ਨਹੀਂ। ਮੈਂ ਲਾਗਲੇ ਪਿੰਡ ਹੋਰ ਕੁੜੀਆਂ ਨਾਲ ਪੜ੍ਹਨ ਜਾਇਆ ਕਰਦੀ ਸਾਂ। ਹਰ ਸਨਿੱਚਰ ਮੈਂ ਕੁੜੀਆਂ ਦਾ ਸਾਥ ਛੱਡ ਕੇ ਵਗ ਤੁਰਦੀ। ਮੈਨੂੰ ਭਾਵੇਂ ਕੋਈ ਮਿਲਣ ਨਹੀਂ ਆਉਂਦਾ, ਪਰ ਬਿਨਾਂ ਕਿਸੇ ਕਾਰਨ ਮੈਂ ਤੁਹਾਡੀ ਉਡੀਕ ਕਰਦੀ ਸਾਂ। ਤੁਹਾਨੂੰ ਦੇਖਦਿਆਂ ਸਾਰ ਮੇਰਾ ਮੱਥਾ ਲਿਸ਼ਕ ਪੈਂਦਾ। ਮੈਂ ਸਤਿ ਸ੍ਰੀ ਅਕਾਲ ਆਖਦੀ, ਤੁਸੀਂ ਸਿਰ ਦੇ ਇਸ਼ਾਰੇ ਨਾਲ ਮੰਨਦੇ, ਮਾਸੀ ਵੱਲ ਵਧ ਜਾਂਦੇ। ਉਦੋਂ ਵੀ ਮੈਂ ਸਬਰ ਦੀ ਘੁੱਟ ਭਰ ਕੇ ਰਹਿ ਜਾਂਦੀ ਸਾਂ। ਇਸ ਸਬਰ ਦੀ ਘੁੱਟ ਨੇ ਸਾਰੀ ਉਮਰ ਮੇਰਾ ਨਾ ਹੀ ਖਹਿੜਾ ਛੱਡਿਆ। ਫਿਰ ਮੈਂ ਤੁਹਾਡੇ ਲਈ ਚਾਹ ਤਿਆਰ ਕਰਦੀ। ਚਿੱਤ ਉੱਤੇ ਆਉਂਦੀ ਤਾਂ ਦੋ ਘੁੱਟ ਪੀ ਲੈਂਦੇ, ਨਹੀਂ ਤਾਂ ਭਰੀ ਪਿਆਲੀ ਛੱਡ ਕੇ ਤੁਰ ਜਾਂਦੇ। ਇਹ ਗੱਲ ਇੰਨ-ਬਿੰਨ ਜ਼ਿੰਦਗੀ 'ਤੇ ਹਾਵੀ ਹੋ ਗਈ। ਕਈ ਵਾਰ ਜੀਅ ਵਿੱਚ ਆਉਂਦਾ, ਬਾਂਹ ਫੜ ਕੇ ਪੁੱਛਾਂ ਇਹਨੂੰ, ਇਹਨੂੰ ਤਿਆਰ ਪਈ ਨੂੰ ਹੁਣ ਕੌਣ ਪੀਵੇਗਾ? ਮੁੜ ਸੋਚਦੀ ਉਲਟੀ ਮੇਰੀ ਬਾਂਹ ਝਟਕ ਦਿੱਤੀ, "ਅੜਿਆ, ਫਿਰ ਕੀ ਕਰੇਂਗੀ? ਤੁਸੀਂ ਆਉਂਦੇ ਪਿੱਛੋਂ ਸੀ, ਉੱਠ ਕੇ ਤੁਰ ਪਹਿਲਾਂ ਪੈਂਦੇ।" ਤੁਹਾਡੀ ਇਹ ਕਾਹਲੀ ਮੇਰੇ ਮੁੱਢ ਕਦੀਮ ਦੀ ਵੈਰਨ ਬਣੀ ਰਹੀ। ਮੇਰੀ ਖ਼ਾਹਿਸ਼ ਹੁੰਦੀ, ਤੁਸੀਂ ਹੱਥ-ਪੈਰ ਧੋ ਕੇ ਘੜੀ ਬਿੰਦ ਆਰਾਮ ਕਰੋ। ਮੈਂ ਗੀਤਾਂ ਦੀ ਮਸਤੀ ਵਿੱਚ ਰੋਟੀ ਲਾਹਾਂ, ਰੀਝਾਂ ਨਾਲ ਪਰੋਸਾਂ ਤੇ ਝੱਲ ਮਾਰ ਕੇ ਖਵਾਵਾਂ। ਅਜਿਹਾ ਦਿਨ ਕਦੇ ਨਹੀਂ ਆਇਆ। ਅਜਿਹੀ ਘੜੀ ਕਦੇ ਨਹੀਂ ਆਈ। ਇਸ ਤਰ੍ਹਾਂ ਹੀ ਇਹ ਜ਼ਿੰਦਗੀ ਜਵਾਨੀ ਦਾ ਥਾਲ ਪਰੋਸੀ ਖੜ੍ਹੀ ਰਹਿ ਗਈ। ਤੁਸੀਂ ਅੱਗੇ ਵਧ ਗਏ। ਥਾਲ ਹੱਥੋਂ ਢਹਿ ਪਿਆ, ਰੋਟੀ ਰੇਤ ਹੋ ਗਈ। ਔਰਤ ਕੀ ਚਾਹੁੰਦੀ ਹੈ? ਸਾਥੀ ਮਰਦ ਦੀ ਸੇਵਾ, ਦੂਜੇ ਅਰਥਾਂ ਵਿੱਚ ਜ਼ਿੰਦਗੀ ਮਾਣਨਾ, ਸਮਾਜ ਉਸਾਰਨਾ। ਇਸ ਸਦੀ ਵਿੱਚ ਵੀ ਜਿੱਥੇ ਸਮਾਜਵਾਦ ਜਵਾਨ ਹੋ ਰਿਹਾ ਹੈ, ਔਰਤ ਸ਼ਿਕਵਾ ਕਰਦੀ ਹੈ ਕਿ ਮਰਦ ਸਾਥੀ ਕੋਲ ਜੇਰਾ ਨਹੀਂ। ਕਿਸੇ ਵੀ ਬੰਧਨ ਨੂੰ ਤੋੜਨ ਲਈ ਤੀਵੀਂ ਤੇ ਮਰਦ ਦਾ ਸਾਂਝਾ ਸਿਦਕ ਲੋੜੀਂਦਾ ਹੈ। ਕੋਈ ਕਿਸੇ ਗੱਲ ਉੱਤੇ ਮਾਣ ਕਰੇਗਾ, ਕੋਈ ਕਿਸੇ ਯਾਦ ਉੱਤੇ ਫ਼ਖ਼ਰ ਕਰੇਗਾ। ਮੈਂ ਆਪਣੇ ਨਖੁੱਟੇ ਭਾਗਾਂ ਉੱਤੇ ਇਸ ਆਜ਼ਾਦ ਦੁਨੀਆਂ ਵਿੱਚ ਰੋ ਵੀ ਨਹੀਂ ਸਕੀ। ਮੇਰੇ ਹਾਣੀ, ਤੁਸੀਂ ਮੱਥੇ ਵੱਟ ਨਾ ਪਾਓ। ਸ਼ਾਇਦ ਮੈਂ ਇੱਕ ਪ੍ਰਕਾਸ਼ ਦੀ ਗੱਲ ਨਹੀਂ ਕਰਦੀ। ਤੁਸੀਂ ਵੀ ਕੋਈ ਘੱਟ ਦਰਦ ਨਹੀਂ ਸਹਿਆ। ਮੇਰੇ ਅੰਦਰ ਪੀੜ ਪਲਸਿੱਟੇ ਮਾਰਦੀ ਹੈ। ਤੁਹਾਨੂੰ ਦੁੱਖ ਦੇਣਾ ਸੋਚਿਆ ਨਹੀਂ, ਹੁਣ ਆਖਣੋਂ ਵੀ ਸੰਕੋਚ ਕਰੇਗੀ। ਬੀਤਿਆ ਮੂਰਤੀ ਵਾਂਗ ਹੋ-ਹੋ ਕੇ ਅੱਗੋਂ ਲੰਘ ਰਿਹਾ ਹੈ ਤੇ ਕਮਲਾ ਮਨ ਭਰ-ਭਰ ਡੁੱਲ੍ਹ ਰਿਹਾ ਹੈ। ਇੰਨੇ ਬਿਨਾਂ ਇਹ ਵੈਰੀ ਸਮਾਂ ਵੀ ਨਹੀਂ ਬੀਤਦਾ। ਝੋਰਾ ਇਹ ਹੈ। ਮੇਰਾ ਤਾਂ ਕੁਝ ਨਹੀਂ ਬਣਨਾ ਸੀ, ਤੁਹਾਡਾ ਤਾਂ ਘੱਟ ਤੋਂ ਘੱਟ ਕੁਝ ਸੰਵਰ ਜਾਂਦਾ। ਪਰ। ਚੱਲਦਾ ਹੈ।